ਬਾਈ ਜੀ, ਗਰੀਬ ਕਹਿ ਕੇ ਬੇਇੱਜ਼ਤੀ ਕਰਤੀ ਯਾਰ ਇਸ ਬੰਦੇ ਦੀ ਯਾਰ ਤੁਸੀਂ। कितना लिखा है ये? मैंने तो नहीं लिखा, तुम लिखवा के लाई हो। डॉक्टर बोला ये स्कैन करवा के लाओ। ये जो 5000 रुपए की लिखा है स्कैन हो, इसकी कीमत सिर्फ 1600 रुपए है। ਹੁਣ ਐਦਾਂ ਦੀ ਵੀਡੀਓ ਜੇ ਵਾਇਰਲ ਕਰਨ ਨੂੰ ਕਹਿ ਦਈਏ, ਜਿਹੜੀ ਵਾਇਰਲ ਕਰਨ ਨਾਲ ਘਰ ਘਰ ਪਹੁੰਚ ਕੇ ਕਿਸੇ ਨੂੰ ਕੋਈ ਜਾਗਰੂਕਤਾ ਹੋਊਗੀ, ਕੋਈ ਸੁਨੇਹਾ ਜਾਊਗਾ, ਇਹ ਹੱਥ ਟੁੱਟ ਜਾਣੇ ਲੋਕਾਂ ਦੇ ਸ਼ੇਅਰ ਕਰਨ ਵੇਲੇ। ਅੱਜ ਸਾਡਾ ਖੁਲਾਸਾ ਹੋ ਗਿਆ ਮੈਡੀਕਲ ਸਿਸਟਮ ਨਾਲ ਸਾਡੀ ਕਿੱਦਾਂ ਸੈਟਿੰਗ ਹੈ, ਅਸੀਂ ਕਿਵੇਂ ਡਾਕਟਰਾਂ ਨਾਲ ਆਪਣੀ ਕਮਿਸ਼ਨ ਸੈੱਟ ਕੀਤੀ ਹੋਈ ਹੈ। ਅੱਜ ਮੈਂ ਤੁਹਾਨੂੰ ਉਹਦਾ ਖੁਲਾਸਾ ਆਪਣੇ ਮੂੰਹੋਂ ਹੀ ਕਰਨ ਜਾ ਰਿਹਾ। ਸਾਡੇ ਕੋਲੇ ਹੁਣ ਇੱਕ ਮਰੀਜ਼ ਆਇਆ। ਇਹ ਮੈਂ ਹਸਪੀਟਲ ਦਾ ਨਾਮ ਨਾ ਹਾਈਡ ਕੀਤਾ ਹੋਇਆ, ਇਹ ਨਹੀਂ ਕਿ ਮੈਂ ਡਰਦਾ ਇਹਨਾਂ ਕੋਲ, ਵੈਸੇ ਹੀ ਇਹਨਾਂ ਨਾਲ ਗਰਾਰੀ ਫਸੀ ਰਹਿੰਦੀ ਹੈ। ਪਰ ਚਲੋ ਮੈਨੂੰ ਇਹ ਹੈਗਾ ਕਿ ਜੇ ਇਹ ਚੱਕਰਾਂ 'ਚ ਮੈਂ ਫਸ ਗਿਆ, ਮੈਂ ਹਸਪੀਟਲ ਦਾ ਨਾਮ ਲੈਣ ਲੱਗ ਗਿਆ, ਕੱਲ੍ਹ ਨੂੰ ਇਹ ਮਾਣਹਾਨੀ ਦਾ ਕੇਸ ਕਰਨਗੇ, ਕੋਰਟ 'ਚ ਜਾਣਗੇ, ਕਿਸੇ ਨਾ ਕਿਸੇ ਤਰੀਕੇ ਮੈਨੂੰ ਘੇਰਨਗੇ, ਜਿਹਦੇ ਨਾਲ ਸੇਵਾ ਡਿਸਟਰਬ ਹੋਏਗੀ। ਪਰ ਜੇ ਕੋਈ ਬੰਦਾ ਮੇਰੇ ਕੋਲ ਆਫ ਕੈਮਰਾ ਇਹਨਾਂ ਦਾ ਨਾਮ ਲੈਣਾ ਚਾਹੁੰਦਾ ਤਾਂ ਮੈਂ ਦੇ ਦੂੰਗਾ। ਹੁਣ ਹੋਇਆ ਕੀ, ਆ ਮਰੀਜ਼ ਆਇਆ ਸਾਡੇ ਕੋਲ, ਇਹਨੂੰ ਡਾਕਟਰ ਨੇ ਸਕੈਨ ਲਿਖੀ ਹੈ ਜੀ। ਜਿਹੜੇ ਮੈਡੀਕਲ ਸਮਾਜ ਦੇ ਵਿੱਚੋਂ ਹੈਗੇ ਨੇ ਉਹ ਸਮਝ ਜਾਣਗੇ। ਇਹਨਾਂ ਨੂੰ ਹੋਲ ਅਬਡੋਮਨ ਦੀ ਇੱਕ ਸਕੈਨ ਲਿਖੀ ਹੈ, ਸੀਟੀ ਸਕੈਨ, ਜਿਹਦੀ ਕੀਮਤ ਹੈਗੀ ਹੈ ਸਿਰਫ 1600 ਰੁਪਏ। ਤੇ ਡਾਕਟਰ ਨੇ ਆ ਪਰਚੀ ਦੇ ਉੱਪਰ ਲਿਖਤਾ ₹5000 ਓਨਲੀ ਫॉर ਪੂਅਰ ਪੇਸ਼ੈਂਟ। ਮਤਲਬ ਇਹਨੂੰ ਗਰੀਬ ਵੀ ਕਹਿਤਾ। ਤੇ ਦੇਖੋ, ਗਰੀਬ ਬੰਦੇ ਨੂੰ ਇਹ ਜਿਹੜੀ ਸਕੈਨ ਹੈ 5000 ਰੁਪਏ ਦੀ ਕੀਤੀ ਜਾ ਰਹੀ ਹੈ, ਤੇ ਅਸੀਂ ਉਹ ਸਕੈਨ ਭਾਵੇਂ ਅਮੀਰ ਆਵੇ ਭਾਵੇਂ ਗਰੀਬ ਆਵੇ 1600 ਰੁਪਏ ਦੀ ਕਰਾਉਂਦੇ ਹਾਂ। ਬਾਈ ਜੀ, ਗਰੀਬ ਕਹਿ ਕੇ ਬੇਇੱਜ਼ਤੀ ਕਰਤੀ ਯਾਰ ਇਸ ਬੰਦੇ ਦੀ ਯਾਰ ਤੁਸੀਂ। ਇਹ ਸਾਡਾ ਮੈਡੀਕਲ ਮਾਫੀਆ ਹੈ ਜਿਹਨੂੰ ਮੈਂ ਨੱਥ ਪਾਉਣ ਨੂੰ ਹਮੇਸ਼ਾ ਕਹਿਣਾ। ਸਾਡੇ ਸਿਸਟਮ ਨੂੰ ਮੇਰੀ ਬੇਨਤੀ ਹੈ, ਆ ਸ਼ਰੇਆਮ ਚੋਰ ਬਜ਼ਾਰੀ, ਸ਼ਰੇਆਮ ਜਿਹੜੀ ਸਕੈਨ 1600 ਰੁਪਏ ਦੀ ਹੁੰਦੀ ਹੈ, ਉਹ ਸਕੈਨ ਇਹ ਹਸਪੀਟਲ 5000 ਰੁਪਏ ਦੀ ਕਰ ਰਿਹਾ। ਉਹ ਵੀ ਇਹ ਲਿਖ ਰਿਹਾ ਕਿ ਪੂਅਰ ਪੇਸ਼ੈਂਟ ਹੈ, ਇਹ ਵਿਚਾਰੇ ਕੋਲ 5000 ਰੁਪਏ ਚ ਕਰ ਦੋ। कितने की स्कैन बोला है डॉक्टर करवाने के लिए?
इसी पे लिखा होगा 5000।
कितना लिखा है ये? मैंने तो नहीं लिखा, तुम लिखवा के लाई हो।
हाँ जी।
डॉक्टर बोला ये स्कैन करवा के लाओ। ये जो 5000 रुपये की लिखा है स्कैन हो, इसकी कीमत सिर्फ 1600 रुपये है।
और हमें तो पता नहीं, पढ़े लिखे तो है नहीं कोई।
पढ़े लिखे नहीं हो, इसी की वजह से तो ये दिक्कत है। अब तुम नहीं पढ़े, आगे बच्चों को भी नहीं पढ़ा रहे।
बच्चे को पढ़ा रहे हैं।
बच्चा यूकेजी में अभी तक।
मैं क्या करें, उसका ऑपरेशन हुआ था ना पहले।
इस जो पहले तुम्हारे जो चार बच्चे हैं वो भी कौन सा अच्छे से स्कूल जा रहे हैं?
ना, दो है पढ़ते।
हाँ, जब तक स्कूल नहीं जाएंगे तो तुम्हें ऐसे ही ये लोग लूटते रहेंगे।
नहीं, दो बच्चों को पढ़ा रहे।
अभी तुम्हें मालूम होता कि ये स्कैन कहाँ से बढ़िया हो सकती है, अगर हमारे बारे में पहले मालूम होता ना, अभी तो चलो बढ़िया हो गया तुमने स्कैन नहीं करवाई, पर कुछ लोग ऐसे 5000 रुपये की स्कैन करवा लेते हैं जाकर। वीडियो मैं इसलिए बनाता हूँ कि दुनिया में तुम जैसे और लोगों को पता लगे कि इन चोरों से बचो। ये 5000 रुपये की जो स्कैन कर रहा है और ऊपर से इसने इंग्लिश में यहाँ पर लिखा है पुअर पेशेंट, मतलब गरीब बंदा, गरीब भी लिख दिया और 5000 रुपये मांग रहा है। फिर कहाँ से ये बंदा जो मददगार हुआ? ये स्कैन सिर्फ 1600 रुपये की है। आपको कार्ड बना के दे रहा हूँ, वो 1600 रुपये भी उनको मैं दे दूंगा, आप जाके फ्री में करवा लो। आप यहाँ पर क्यों आए हो?
यही कराने आए हैं।
कराने आए हो।
हाँ, बच्चे के लिए।
ਦੇਖ ਰਹੇ ਹੋ ਹਾਲ ਮੈਡੀਕਲ ਸਿਸਟਮ ਦਾ। ਇਹਨਾਂ ਨੂੰ ਕਿਵੇਂ ਸੁਧਾਰੋਗੇ ਤੁਸੀਂ?
ਮਤਲਬ ਕਿੱਡੀ ਵੱਡੀ ਜੰਗ ਹੈ ਇਹ। ਉਹ ਸਾਗਰ ਦੀ ਵਹੁਟੀ ਵਾਇਰਲ ਕਰਤਾ ਲੋਕਾਂ ਨੇ, ਜਿਹਦਾ ਕੋਈ ਸਿਰ ਪੈਰ ਨਹੀਂ। ਹੁਣ ਐਦਾਂ ਦੀ ਵੀਡੀਓ ਜੇ ਵਾਇਰਲ ਕਰਨ ਨੂੰ ਕਹਿ ਦਈਏ, ਜਿਹੜੀ ਵਾਇਰਲ ਕਰਨ ਨਾਲ ਘਰ ਘਰ ਪਹੁੰਚ ਕੇ ਕਿਸੇ ਨੂੰ ਕੋਈ ਜਾਗਰੂਕਤਾ ਹੋਊਗੀ, ਕੋਈ ਸੁਨੇਹਾ ਜਾਊਗਾ, ਇਹ ਹੱਥ ਟੁੱਟ ਜਾਣੇ ਲੋਕਾਂ ਦੇ ਸ਼ੇਅਰ ਕਰਨ ਵੇਲੇ। ਪਰ ਜਿਹੜੀਆਂ ਗੱਲਾਂ ਬੇਤੁਕੀਆਂ ਨੇ, ਉਹਨੂੰ ਸ਼ੇਅਰ ਕਰ ਕਰ ਕਮਲੇ ਕੀਤਾ ਪਿਆ। ਹੁਣ ਆਹ ਕਿੱਡਾ ਵੱਡਾ ਦੇਖੋ ਸਕੈਂਡਲ ਹੈ ਕਿ ਗਰੀਬ ਬੰਦਾ ਕਹਿ ਕੇ ਉਹਨੂੰ ਕਹਿੰਦੇ ਗਰੀਬ ਬੰਦਾ ਤੂੰ, ਤੇਰੀ 5000 ਦੀ ਸਕੈਨ ਕਰ ਦਾਂਗੇ ਤੇ ਕੀਮਤ ਉਹਦੀ 1600 ਰੁਪਏ। ਜੇ ਕਿਤੇ ਸਾਰੇ ਪੰਜਾਬ ਪੂਰੇ ਨੂੰ ਜਾਗਰੂਕਤਾ ਮਿਲ ਜਾਵੇ ਕਿ ਭਾਈ ਜਿਹੜੇ ਕਿਸੇ ਨੇ ਸਕੈਨ ਕਰਾਣੀ ਹੈ, ਕਿਸੇ ਨੇ ਇਲਾਜ ਕਰਾਉਣਾ, ਸਾਨੂੰ ਪਹਿਲਾਂ ਮਿਲ ਲਓ, ਅਸੀਂ ਤੁਹਾਡਾ ਇਲਾਜ ਹੋ ਸਕਦਾ ਫ੍ਰੀ ਕਰਾ ਦਈਏ ਜਾਂ ਘੱਟ ਪੈਸਿਆਂ 'ਚ ਕਰਾ ਦਈਏ ਜਾਂ ਬਿਲਕੁਲ ਇਲਾਜ ਉਹਦਾ ਆਪਰੇਸ਼ਨ ਤੁਹਾਡਾ ਸ਼ਾਇਦ ਹੋਣ ਹੀ ਨਾ ਦਈਏ, ਕਿਉਂਕਿ ਬਹੁਤੇ ਡਾਕਟਰ ਤਾਂ ਇਸੇ ਲਈ ਆਪਰੇਸ਼ਨ ਕਰੀ ਜਾਂਦੇ ਨੇ, ਉਹਨਾਂ ਨੂੰ ਟਾਰਗੇਟ ਮਿਲਿਆ ਹੋਇਆ। ਔਰ ਕਿੰਨੇ ਆਪਰੇਸ਼ਨ ਬਚ ਜਾਣਗੇ ਜੇ ਤੁਸੀਂ ਸਾਨੂੰ ਪਹਿਲਾਂ ਮਿਲ ਲਓਗੇ। ਮੈਂ ਬੇਨਤੀ ਕਰਨਾ ਚਾਹੁੰਦਾ, Ek Zaria ਫਾਊਂਡੇਸ਼ਨ ਆ ਬੈਠੀ ਆ, ਪੂਰਾ ਮੇਲਾ ਲੱਗਿਆ ਹੋਇਆ, ਮਰੀਜ਼ ਹੀ ਮਰੀਜ਼ ਨੇ, ਇੱਧਰ ਡੋਨਰ ਨੇ। ਅਸੀਂ ਰੋਜ਼ ਇੱਥੇ ਬਹਿੰਦੇ ਹਾਂ ਬਿਨ ਨਾਗਾ, ਤਾਂ ਹੀ ਰੋਜ਼ ਬਹਿੰਦੇ ਹਾਂ ਕਿ ਕਿਸੇ ਦੇ ਮਨ 'ਚ ਇਹ ਨਾ ਗੱਲ ਆਵੇ ਕਿ ਬਿਮਾਰ ਅਸੀਂ ਅੱਜ ਆ ਤੇ ਕੈਂਪ ਇਹ ਹਫਤੇ ਬਾਅਦ ਲਾਉਂਦੇ ਨੇ। ਅਸੀਂ ਰੋਜ਼ ਬੈਠੇ ਹਾਂ ਇੱਥੇ, ਮਾਡਲ ਟਾਊਨ ਪੌਰਚ ਇਲਾਕਾ ਸਭ ਤੋਂ। ਕਿਸੇ ਨੂੰ ਵੀ ਕੋਈ ਮੈਡੀਕਲ ਰਿਲੇਟਡ ਕੋਈ ਦਿੱਕਤ ਹੈ, ਕੋਈ ਸਲਾਹ ਚਾਹੀਦੀ ਹੈ, ਸਾਨੂੰ ਪਲੀਜ਼ ਮਿਲ ਲਓ। ਤੁਹਾਡੇ ਲਈ ਬੋਲ ਰਿਹਾ ਕਿ ਭਲਾ ਹੋ ਜਾਏਗਾ, ਨਹੀਂ ਤਾਂ ਇਹਨੇ 5000 ਰੁਪਏ ਕਿਤੋਂ ਨਾ ਕਿਤੋਂ ਕਰਜ਼ਾ ਚੱਕ ਕੇ, ਕੋਈ ਕਿਤੋਂ ਮੰਗ ਕੇ ਕਰਾਣੀ ਪੈਣੀ ਸੀ ਸਕੈਨ, ਤਾਂ ਕੋਈ ਡਾਕਟਰ ਨੇ ਲਿਖੀ ਹੈ। ਸੁਨੇਹਾ ਭੇਜੋ ਅੱਗੇ, ਵਾਇਰਲ ਕਰੋ, ਸ਼ੇਅਰ ਕਰੋ ਕਿ ਕਿਸੇ ਦੀ ਕੋਈ ਸਕੈਨ ਹੋਣੀ ਹੈ, ਟੈਸਟ ਹੋਣੀ ਹੈ, ਸਾਨੂੰ ਜ਼ਰੂਰ ਦੱਸੋ। ਧੰਨਵਾਦ।